ਆਹ ਸਾਹਮਣੇ ਜੀ ਇੱਧਰ।
ਆ ਝੁੱਗੀ ਜਾ।
ਹਾਂਜੀ ਹਾਂਜੀ
ਅੱਛਾ, ਇੱਥੇ ਤੇ ਵੀਰ ਇੱਥੇ ਤੇ ਝਾੜ ਦੂਜਾ ਹੀ ਬੜਾ ਗੰਦ ਪਹਿਲੀ ਬੜਾ।
ਹਾਂਜੀ, ਇਹ ਹੁਣ ਇਦਾਂ ਹੀ ਆ। ਹਾਂ, ਕੋਈ ਚੱਕਰ ਨਹੀਂ, ਲੈ ਲਓ, ਘਰੋਂ ਲੈ ਲਓ।
ਵਾਹਿਗੁਰੂ।
Okay okay.
ਗੁਰਾ ਇੱਥੇ ਤੇ ਸੱਪ ਸਪੂਲੀ ਨਾ ਕੋਈ ਲੜਾ। ਪਰ ਪੁੱਤ ਧਿਆਨ ਨਾਲ ਇੱਧਰ ਆ ਜਾ, ਆ ਜਾ।
ਪੁੱਤ ਗੱਡੀ ਲੈ ਕੇ ਆ ਇੱਥੋਂ ਕਰ। ਨਹੀਂ ਕੋਈ ਨਹੀਂ, ਇੱਥੋਂ ਕਰਦੇ ਆ।
ਮਾਤਾ ਜੀ, ਮਾਤਾ ਬੂਹਾ ਖੋਲਣੀ।
ਮਾਤਾ ਖੋਲ ਦੋ, ਮੈਂ ਹੀ ਆ।
हाँ। रोटी खा जाओ रोटी।
ਹਾਂ, ਰੋਟੀ ਕੋਈ
ਕਮਾਲ ਹੋ ਗਈ।
रोटी खा लो।
ਰੋਟੀ ਖਾਓ, ਖਾਓ, ਕੋਈ ਨਹੀਂ, ਖਾ ਲਓ ਤੁਸੀਂ।
तेरी बात है भाई, मैं ना जाऊंगी।
ਹੋਰ ਮਾਤਾ ਸਤਿ ਸ਼੍ਰੀ ਅਕਾਲ।
धन्यवाद।
ਉਹ ਮਾਤਾ, ਮੈਂ ਹੀ ਆ ਜਿਹੜਾ ਤੈਨੂੰ ਆਪ ਦਵਾਈ ਦੇ ਕੇ ਜਾਣਾ ਵਾ। ਤੇ ਇਹ ਤੁਹਾਨੂੰ ਲੈ ਕੇ ਜਾਣਗੇ, ਤੁਹਾਨੂੰ ਉੱਥੇ ਰੱਖਣਗੇ।
हाँ। कितने?
ਇੱਥੇ ਨਾਲ ਲਾਗੇ।
ਮਾਤਾ ਅਸੀਂ ਆਏ ਆ, ਤੈਨੂੰ ਲੈਣ ਆਏ ਆ, ਤੇਰੇ ਪੁੱਤ ਆਏ ਆ। ਜਾਣਾ ਸਾਡਾ ਤੇਰਾ ਭਲਾ ਜੇ ਅੱਖ ਕੀ ਹੋਇਆ?
ना भाई, ना जाऊंगा।
ਅੱਖ ਨੂੰ ਕੀ ਗੱਲ ਹੋਈ ਮਾਤਾ?
आके में जख्म होया था।
ਅੱਛਾ।
जख्म दे के इधर गया।
ਬਣਾ ਲੈਣ ਦਿਓ।
ਮਾਤਾ ਪੰਜਾਬੀ ਨਹੀਂ ਬੋਲਦੀ ਹੈ ਨਾ?
ਹਾਂ, ਨਹੀਂ ਹੁੰਦੀ ਆ, ਹਾਂਜੀ।
ਅੱਛਾ, ਵਾਹਿਗੁਰੂ ਕਿੱਦਾਂ।
ਭਾਈ ਵਿੱਚ
ਤੇ ਇਹ ਵੀ ਜੀ ਕਦੋਂ ਕਦੋਂ ਇੱਥੇ ਰਹਿਣ ਦਾ ਮਾਤਾ ਜੀ?
कि
ਵੀਰ ਜੀ, ਮੇਰੇ ਹਿਸਾਬ ਨਾਲ ਮੇਰੇ ਜਦੋਂ ਆਪਾਂ ਵੇਖਣ ਲੱਗੇ, ਮੇਰੇ ਹਿਸਾਬ ਨਾਲ ਅੱਠ ਨੌਂ ਸਾਲ ਤੇ ਸਾਨੂੰ ਹੋ ਗਏ ਇਹਨਾਂ ਨੂੰ ਵੇਖਦੇ ਨੂੰ।
ਅੱਛਾ ਪ੍ਰਭ ਇੱਧਰ ਸਾਈਡ ਤੇ ਜਾ।
ਹਾਂਜੀ।
ਅੱਛਾ, ਅੱਠ ਨੌਂ ਸਾਲ ਹੋ ਗਏ।
ਹਾਂਜੀ।
ਤੇ ਕੀ ਸਟੋਰੀ ਇਹਨਾਂ ਦੀ, ਕੀ ਹਿਸਾਬ ਕਿਤਾਬ? ਪ੍ਰਭ ਇੱਧਰ ਹੋ ਜਾ ਪੁੱਤ, ਇੱਧਰ ਹੋ ਜਾ।
ਹੋਰ ਇਹਨਾਂ ਦਾ ਜਿਹੜਾ ਇਹ ਘਰ ਵਾਲੇ ਇਹਨਾਂ ਦੇ, ਉਹ ਇੱਥੇ ਦੁਕਾਨ ਲਾਉਂਦੇ ਮੋਚੀ ਦਾ ਜਿਹੜਾ ਕੰਮ ਕਰਦੇ ਸੀ, ਉਹਨਾਂ ਨੂੰ ਮੇਰੇ ਹਿਸਾਬ ਨਾਲ ਚਾਰ ਕੁ ਸਾਲ ਹੋ ਗਏ ਮੁੱਕਿਆਂ ਨੂੰ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਉਹ ਤੋਂ ਬਾਅਦ ਅਸੀਂ ਚਲੋ ਜਿੰਨੇ ਜੋਗਾ ਖਾਣਾ ਪਾਣੀ ਨੂੰ ਦਿੰਦੇ ਰਹੇ। ਹੁਣ ਇਹ- ਮੈਂ ਵੀ ਚਲਾ ਗਿਆ ਪਿੰਡ ਹੀ ਹੁਣ।
ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਸਾਂਗਣਾ ਜੀ। ਮੇਰੇ ਨਾਨਕੇ ਉੱਥੇ, ਮੈਂ ਨਾਨਕੇ ਰਹਿੰਦਾ ਮੈਂ।
ਸਾਂਗਣਾ। ਤੇ ਇਹਨਾਂ ਦਾ ਮਾਤਾ ਦਾ ਕੋਈ ਆਪਣਾ ਕੋਈ ਬੱਚ- ਬੱਚੇ?
ਆਪਣਾ ਹੋਰ ਕੋਈ ਨਹੀਂ ਜੀ, ਇਕੱਲੇ ਆ, ਬੱਚੇ ਨਹੀਂ ਹੈਗੇ ਇਹਨਾਂ ਦਾ ਕੋਈ, ਇਕੱਲੇ ਹੀ ਆ ਇਹ।
ਤੇ ਆ ਪ੍ਰਸ਼ਾਦਾ ਪਾਣੀ ਕੌਣ ਦੇ ਕੇ ਜਾਂਦਾ?
ਸ਼ਾਦਾ ਬਾਈ ਜਿਹੜੇ ਅੰਕਲ ਨਹੀਂ ਹੁਣੇ ਆਏ, ਜਿਹੜਾ ਪੱਖਾ ਕਹਿੰਦਾ ਮੇਰਾ ਲੈ ਜਾਓ ਘਰੇ, ਇੱਥੇ ਖੜਾ ਆਪਣੇ ਲਾਗੇ।
ਅੱਛਾ ਜੀ। ਅੱਛਾ ਜੀ।
ਪਹਿਲਾਂ ਉਹ ਦਿੰਦੇ ਸਮਾਨ ਹੀ ਦੇ ਜਾਂਦੇ ਇਹਨਾਂ ਨੂੰ ਖਾਣ ਪੀਣ ਦਾ, ਉਹ ਲੈ ਜਾਂਦਾ ਇਹਨਾਂ ਕੋਲੋਂ ਸਮਾਨ, ਉਹ ਲੈ ਜਾਂਦਾ ਬਣਾ ਕੇ ਰੋਟੀ ਉਹ ਦੇ ਜਾਂਦੇ ਇਹਨਾਂ ਨੂੰ।
ਵਾਹਿਗੁਰੂ।
ਹਾਂਜੀ।
ਸਮਾਨ ਕਿੱਦਾਂ?
ਸਮਾਨ ਆਪਾਂ ਜਿਹੜਾ ਖਾਣ ਪੀਣ ਦਾ, ਰੋਟੀ ਪਾਣੀ ਜਿਹੜਾ ਜੋ ਵੀ ਚਾਹੀਦਾ ਇਹਨਾਂ ਨੂੰ ਦਾਲਾਂ, ਉਹ ਆਪਾਂ ਲੈ ਦੇਈਦੀਆਂ ਇਹਨਾਂ ਨੂੰ।
ਹਾਂ। ਅੱਛਾ ਅੱਛਾ। ਅੱਛਾ, ਤੁਸੀਂ ਲੈ ਦਿੰਦੇ ਇਹਨਾਂ ਨੂੰ।
ਹਾਂਜੀ, ਇਹ ਗਾਂਹ ਉਹਨਾਂ ਨੂੰ ਦੇ ਦਿੰਦੇ, ਉਹ ਫਿਰ ਰੋਟੀ ਪਾਣੀ ਨੂੰ ਬਣਾ ਕੇ ਦੇ ਜਾਂਦੇ ਇੱਥੇ।
ਚਲੋ ਤਾਂ ਵੀ ਸ਼ੁਕਰ ਆ ਭਰਾ।
ਪਹਿਲਾਂ ਠੀਕ ਥੋੜ੍ਹਾ ਜਿਹਾ ਅੱਗੇ ਕਾਇਮ ਸੀ, ਪਰ ਹੁਣ ਇਹਨਾਂ ਦੀ ਜ਼ਿਆਦਾ ਹਾਲਤ ਤਾਂ ਆਖਿਆ ਵੀ ਚਲੋ ਜੇ ਤੁਸੀਂ ਲੈ ਜਾਓ ਤੇ ਬੜੀ ਮਿਹਰਬਾਨੀ ਤੁਹਾਡੀ।
ਹਾਂ। ਚਲੋ ਮੈਂ ਮਾਫੀ ਮੰਗਦਾ ਵੀਰ, ਨਾ ਟਾਈਮ ਕਾਫੀ ਲੇਟ ਹੋ ਗਿਆ ਮੈਂ ਕਾਫੀ।
ਨਾ ਨਾ, ਕੋਈ ਚੱਕਰ ਨਹੀਂ ਭਾਈ।
ਤੇ ਅੱਜ ਝੌਂਪੜੀ ਝੁੰਪੜੀ ਕਿਹਨੇ ਪਾ ਕੇ ਦਿੱਤੀ?
ਇਹ ਇਹਨਾਂ ਦੀ ਸ਼ੁਰੂ ਤੋਂ ਇਦਾਂ ਹੀ ਨਾ ਵੀ ਪਾਈ ਇਹਨਾਂ ਦੀ।
ਅੱਛਾ।
ਹਾਂਜੀ।
हमें नहीं पाई बेटा।
ਹਾਂ, ਤੁਸੀਂ ਪਾਈ ਆ?
हाँ।
ਅੱਛਾ, ਕੀ ਨਾਮ ਮਾਤਾ ਜੀ ਤੁਹਾਡਾ?
हैं?
ਨਾਂ ਕੀ ਤੁਹਾਡਾ?
बसंती।
ਬਸੰਤੀ ਆ। ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
मैं राजस्थान के रहने वाले हैं।
ਰਾਜਸਥਾਨ ਕੀ?
हम्म।
ਤੇ ਇਹਨਾਂ ਤੋਂ ਗਰਾ ਇਹ ਤਾਂ ਬੁ- ਬੁਰਾ ਹਾਲ ਆ ਨਾ, ਸਮੈਲ ਸਮੂਲ ਆਉਣ ਡਈ ਆ।
ਹਾਂਜੀ, ਹੁਣ ਕਾਇਮ ਨਹੀਂ ਇਹਨਾਂ ਨੂੰ ਇੱਥੇ, ਮੰਨ ਲਓ ਮੈਨੂੰ ਲੱਗਦਾ ਇੱਥੇ ਬਾਥਰੂਮ ਬੂਥਰੂਮ ਇੱਥੇ ਲਾਗੇ ਕਰਨ ਹੋਣੇ।
ਵਾਹਿਗੁਰੂ। ਹਾਂ ਵੇਖੋ ਵੀਰ, ਅਸੀਂ ਆਏ ਆ ਗੋਇੰਦਵਾਲ ਸਾਹਿਬ, ਜ਼ਿਲ੍ਹਾ ਤਰਨਤਾਰਨ।
ਪਹਿਲਾਂ ਥੋੜੇ ਕਾਇਮ।
ਮੈਂ ਇੱਕ ਵਾਰੀ ਵੀਰ ਨੂੰ ਕਹਿੰਦਾ ਕਿ ਇੱਕ ਵਾਰੀ ਆ ਝੌਂਪੜੀ ਬਾਹਰੋਂ ਦਿਖਾ ਦੇ ਮਾਤਾ ਦੀ। ਠੀਕ ਹੈ ਜੀ। ਆ ਵੇਖੋ ਵੀਰ, ਆ ਝੌਂਪੜੀ ਦੇ ਵਿੱਚ ਮਾਤਾ ਰਹਿਣ ਡਈ ਆ। ਇਹ ਦੱਸਦੇ ਆ ਕਿ ਇਹਨਾਂ ਦੇ ਹਸਬੈਂਡ ਜਿਹੜੇ ਸੀਗੇ ਮੋਚੀ ਸੀਗੇ। ਤੇ ਇੱਕ ਵਾਰੀ ਮੈਂ ਵੀਰ ਨੂੰ ਕਹਿੰਦਾ ਕਿ ਇੱਕ ਵਾਰੀ ਆ ਬਾਹਰ ਦਾ ਹਾਲਤ ਦ- ਦਿਖਾ ਦੇ, ਮਾਤਾ ਦੇ ਬਾਹਰ ਦੀ ਹਾਲਤ। ਇਹ ਮੈਨੂੰ ਲੱਗਦਾ ਸਰਕਾਰੀ ਥਾਂ ਵਾ ਜਿਹਦੇ ਵਿੱਚ ਮਾਤਾ ਵਿਚਾਰੀ ਅਹ ਕੱਲੀ ਕਰੀ ਮਾਤਾ ਵਾ ਝੌਂਪੜੀ ਬਣਾ ਕੇ ਰਹਿਣ ਡਈ ਆ। ਤੇ ਆਲੇ ਦੁਆਲੇ ਤੁਹਾਨੂੰ ਪਤਾ ਵਾ ਵੀ ਸ਼ਹਿਰ ਦਾ ਸਾਰਾ ਕੂੜਾ ਕਰਕਟ ਜਿਹੜਾ ਉਹ ਆਲੇ ਦੁਆਲੇ ਲੋਕ ਸੁੱਟ ਕੇ ਜਾਂਦੇ ਆ। ਤੇ ਮਾਤਾ ਦੀ ਝੌਂਪੜੀ ਦੀ ਵੀ ਮੈਂ ਤੁਹਾਨੂੰ ਦਿਖਾਉਣਾ ਵਾ, ਇੱਧਰ ਦੇਖੋ। ਆ ਮੈਂ ਵੀਰ ਨੂੰ ਕਹਿੰਦਾ ਕਿ ਇੱਕ ਵਾਰੀ ਮਾਤਾ ਦੀ ਝੌਂਪੜੀ ਵਿਖਾ। ਆਹ ਵੇਖੋ ਵੀਰ ਹਾਲਾਤ, ਆਹ ਹਾਲਾਤ ਜੀ। ਆ ਇੱਕ ਵਾਰੀ ਆ ਵੀਰ ਨੂੰ ਕਹਿੰਦਾ ਕਿ ਥੱਲੇ ਵਿਖਾਵੇ, ਚਿੱਕੜ ਹੋਇਆ ਪਿਆ। ਚਿੱਕੜ ਨਹੀਂ, ਐਂ ਲੱਗਦਾ ਜਿਵੇਂ ਗਾਰਾ ਹੁੰਦਾ ਵਾ। ਆਹ ਹਾਲਾਤ ਜੇ, ਮੈਂ ਤੁਹਾਨੂੰ ਹੱਥ ਲਾਉਣ ਨੂੰ ਜੀ ਨਹੀਂ ਕਰਦਾ ਚੀਜ਼ਾਂ ਨੂੰ। ਤੇ ਇਸ ਹਾਲਾਤ ਤੇ ਵਿਚਾਰੀ ਬਜ਼ੁਰਗ ਮਾਤਾ ਰਹਿਣ ਡਈ ਆ। ਇਹ ਵੀਰ ਜੀ ਕਿੰਨਾ ਚਿਰ ਹੋ ਗਿਆ ਇਹਨੂੰ ਇੱਥੇ ਰਹਿੰਦਿਆਂ ਨੂੰ?
ਹਾਂਜੀ ਵੀਰ ਜੀ, ਰਿਕਾਰਡ ਇਹਨਾਂ ਸਾਨੂੰ ਵੀ ਇਹਨਾਂ ਨੂੰ ਅੱਠ ਨੌਂ ਸਾਲ ਹੋ ਗਏ।
ਮ- ਅੱਛਾ, ਅੱਠ ਨੌਂ ਸਾਲ ਹੋ ਗਏ ਆ।
ਹਾਂਜੀ।
ਆ ਵੇਖੋ ਆਹ ਵਿਚਾਰੀ ਦੀਆਂ ਰੋਟੀਆਂ ਜੀ। ਇੱਧਰ ਦੇਖੋ ਹਾਲਾਤ, ਆਹ ਵੀ ਜੀ ਹਾਲਾਤ ਜੀ।
ठीक है, सारे चोर ले गया, चोर ले गया
ਹੈਂ? ਚੋਰ ਕੀ ਲੈ ਗਿਆ?
सारे बर्तन वर्तन सारे ले गया, गैस सिलेंडर चूल्हा सारे कुत्ता पहले मैं करते दिखा दी थी।
ਅੱਛਾ, ਵਾਹਿਗੁਰੂ। ਕਦੋਂ ਲੈ ਗਿਆ ਮਾਤਾ ਜੀ ਚੋਰ, ਕਦੋਂ ਲੈ ਕੇ ਗਿਆ?
ए, दो साल हो गया।
ਦੋ ਸਾਲ ਹੋ ਗਏ। ਆ ਲਓ ਪਾਣੀ ਪੀਓ, ਆ ਫੜੋ ਪਾਣੀ। ਆ ਵੇਖੋ ਗਲਾਸ ਵੇਖੋ। ਆ ਵੀਰ ਮਾਤਾ ਦਾ ਪਾਣੀ ਵਾਲਾ ਗਲਾਸ ਆ। ਤੇਰਾ ਭਲਾ ਜੀ। ਮਾਤਾ ਹੱਥ ਧੋ, ਇੱਧਰ ਕਰ ਹੱਥ, ਪਾਣੀ ਆਪਾਂ ਬਾਹਰੋਂ ਪੀ ਲੈਂਦੇ ਆ। ਹੱਥ ਧੋ। ਤੇ ਫਿਰ ਮਾ- ਮਾਤਾ ਨੂੰ ਫਿਰ ਇੱਥੇ ਸਾਂਭਦਾ ਸੁੰਦਾ ਕੌਣ ਆ?
ओ भाई ओ बापू समझते
ਕੋਈ ਨਹੀਂ ਸੰਭਾਲ। ਮਾਤਾ ਨਾਤੀ ਕਦੋਂ ਦੀ ਆ?
हाँ, सवेरे ना दे।
ਅੱਛਾ, ਤੇ ਹੁਣ ਸਾਡੇ ਨਾਲ ਜਾਣਾ ਮਾਤਾ?
नहीं
ਨਹੀਂ, ਅਸੀਂ ਨਾ ਤੈਨੂੰ ਦਵਾਈ ਦਵਾ ਕੇ ਫਿਰ ਛੱਡ ਜਾਂਗੇ ਇੱਥੇ, ਠੀਕ ਆ?
नहीं नहीं
तेरी मेडिसिन देकर तेरे को फिर जहाँ पे छोड़ जाएंगे।
ना ना।
आ, साथ ही जाना है, वो ਵੀਰਾ ਵੀ ਸਾਥ ਆਇਆ ਵਾ, ਠੀਕ ਆ। ਆ ਮੈਂ ਤੁਹਾਨੂੰ ਇੱਕ ਵਾਰੀ ਮਾਤਾ ਦੇ ਸਾਰੀ ਤੁਹਾਨੂੰ ਝੌਂਪੜੀ ਦਿਖਾਉਣਾ ਵਾ। ਆ ਵੇਖੋ ਲਾਈਟ, ਇਹ ਨਹੀਂ ਪਤਾ ਕਿਸ ਦੇ- ਸਾਰੀ ਜਿਹੜੀ ਮਾਤਾ ਦੀ ਕਾਨਿਆਂ ਦੀ ਛੱਤ ਵਾ ਤੇ ਆ ਕਿਸੇ ਸਮੇਂ ਆ ਤੁਹਾਨੂੰ ਪਤਾ ਆ ਵੇਖੋ ਲਾਈਟਾਂ ਲੱਗੀਆਂ ਵਾ, ਬਲਬ ਲੱਗਾ ਵਾ। ਕਿਸੇ ਵੀ ਸਮੇਂ ਆ ਕੋਈ ਹੁਣ ਅਣਹੋਣੀ ਵੀ ਵਰਤ ਸਕਦੀ ਹੈ, ਕੋਈ ਸਪਾਰਕ ਹੋ ਕੇ ਮਾਤਾ ਜਿੰਦਾ ਵੀ ਸੜ ਸਕਦੀ ਆ। ਆ ਆ ਵੇਖੋ ਕਿੱਦਾਂ ਮਾਤਾ ਪਤਾ ਨਹੀਂ ਵਿਚਾਰੀ ਨੇ ਕਿੱਦਾਂ ਤਾਰਾਂ ਲਾਈਆਂ ਹੋਣੀਆਂ ਇੱਥੇ ਤੇ ਬਲਬ ਜਗਾਇਆ ਵਾ। ਤੇ ਥੱਲੇ ਸਾਡੇ ਤੋਂ ਵੀਰ ਜਵਾਨ ਹੈਗੇ ਆ, ਸਾਡੇ ਤੋਂ ਨਹੀਂ ਥੱਲੇ ਖਲੋਤਾ ਜਾਂਦਾ ਤੇ ਮਾਤਾ ਵਿਚਾਰੀ ਕਿੱਦਾਂ ਖਲੋਂਦੀ ਹੋਊਗੀ ਥੱਲੇ। ਅਸਲ ਮੋੜੇ ਕਰੀ ਸਾਰਾ ਚੀਜ਼ਾਂ ਵਿਖਾ। ਆ ਭਲਾ ਹੋਵੇ ਉਹਨਾਂ ਵੀਰਾਂ ਦਾ ਜਿਹੜੇ ਵਿਚਾਰੇ ਪੱਖਾ ਦੇ ਕੇ ਗਏ ਇੱਥੇ। ਤੇ ਆਹ ਹਾਲਾਤ ਜੇ, ਇੱਧਰ ਦਿਖਾ ਮੋਹਨ, ਦਿਖਾ ਸਾਰਾ ਦਿਖਾ। ਆ ਥੱਲੇ ਹੱਥ ਲਾਉਣ ਨੂੰ ਦਿਲ ਨਹੀਂ ਕਰਦਾ ਤੇ ਆਹ ਹਾਲਾਤ ਬਣੇ ਪਏ ਜੇ। ਵੇਖ ਆਹ ਵੀ ਜੀ ਹਾਲਾਤ ਜੇ।
ਮਾਤਾ ਕੀ ਰੱਖਿਆ ਜੀ?
हम्म?
ਚੱਪਲ ਰੱਖੀ ਆ ਸੁੱਧ।
अरे चप्पल दवाई है इसमें।
ਅੱਛਾ, ਦਵਾਈ ਆ,
हाँ
ਦਵਾਈ ਵਿਚਾਰੇ ਦੇ ਕੇ ਗਿਆ ਹੋਣੇ ਕੋਈ ਹਨਾ। ਭਲੀ ਮਾਤਾ, ਆਹ ਚੱਪਲ ਚ ਮਾਤਾ ਕੰਗਾ ਨਹੀਂ ਅੜਾਈਦਾ ਹੁੰਦਾ, ਠੀਕ ਆ?
हाँ, वो
ਆ ਸਾਈਡ ਤੇ ਕਰ।
लबो दवाई कहाँ है?
ਹੂੰ ਆਹ ਤੇ ਵੀਰ ਇੱਥੇ ਭਾਵੇਂ ਆਹ ਤਾਂ ਨਵਾਂ ਹਨਾ ਕੰਬਲ ਉਹਦਾ,
दवाई मेरे को दो। हाँ जी।
ਆ ਵੀ ਸਹੀ ਆ। ਮੋਹਨੇ ਲੈ ਜਾਈ ਹਨਾ ਸਰਵਣ, ਉੱਥੇ ਧੋਤੇ ਜਾਣਗੇ ਮਸ਼ੀਨ ਦੇ ਵਿੱਚ। ਮਾਤਾ ਤੁਰਿਆ ਨਹੀਂ ਜਾਂਦਾ?
नहीं ना।
ਨਹੀਂ ਤੁਰਿਆ ਜਾਂਦਾ। ਚੱਲ ਆ ਸਰਵਣ, ਇਹਨੂੰ ਮਾਤਾ ਨੂੰ ਚੱਕ, ਮਾਤਾ ਨੂੰ।
ਚੱਕ ਵੀਰ ਜੀ, ਕੋਈ ਨਹੀਂ, ਮੈਂ ਲੈ ਜਾਂਦਾ।
ਸਰਵਣ
ਹੂੰ
ਚੱਕ ਦੋ,
ਪੁੱਤ, ਇੱਧਰ ਆ ਜਾਓ ਤੁਸੀਂ ਬਾਹਰ।
ਤੇਰਾ ਭਲਾ ਜੀ। ਵੇਖੋ ਵੀਰ ਜੀ, ਇਹ ਆਪਣੇ ਪੰਜਾਬ ਦੇ ਹਾਲਾਤ ਵਾ। ਅਸੀਂ ਅਹ, ਗੋਇੰਦਵਾਲ ਸਾਹਿਬ ਆਏ ਆ ਤੇ ਆ ਵੇਖੋ ਕਿਦਾਂ ਮਾਤਾ ਵਿਚਾਰੀ ਰਹਿਣ ਡਈ ਆ, ਹਾਲਾਤਾਂ ਦੇ ਵਿੱਚ ਰਹਿਣ ਡਈ ਆ ਕਿ ਬਿਆਨ ਕਰਨਾ ਔਖਾ ਵਾ। ਹਾਲਾਤ ਜਿਹੋ ਜਿਹੇ ਹਾਲਾਤ ਆ, ਸਾਡੇ ਕੋਲ ਇਹ ਸ਼ਬਦ ਨਹੀਂ ਹੈਗੇ, ਸਾਡੇ ਕੋਲ ਸ਼ਬਦ ਨਹੀਂ ਹੈਗੇ ਵੀ ਬਿਆਨ ਕਰਨ ਵਾਸਤੇ।
ਚੱਕ ਲੈ ਜਾ, ਮੈਂ ਚੱਕਦਾ ਕਿ ਲੈ ਜਾਓ। ਨਹੀਂ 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 ਪੈਣਾ ਤੁਰੇ।
ਮਾਤਾ ਕੀ ਨਾਂ ਸੀਗਾ ਘਰ ਵਾਲੇ ਦਾ? ਹੈ ਮਾਤਾ?
वो गंगराम
ਗੰਗਾ ਰਾਮ ਸੀਗਾ। ਵਾਹਿਗੁਰੂ ਵਾਹਿਗੁਰੂ। ਧਿਆਨ ਨਾਲ, ਹੌਲੀ ਹੌਲੀ ਚੁੱਕ ਹੀ ਲੈਣਾ ਸੀ ਸਰਵਣ।
ਚੁੱਕ ਵੀਰ, ਮੈਂ ਨਾ ਅੱਗੇ ਨਾ।
ਵਾਹਿਗੁਰੂ। ਚੱਲ ਕੋਈ ਗੱਲ ਨਹੀਂ। ਵੇਖੋ ਕਿੱਡੀ ਬਜ਼ੁਰਗ ਮਾਤਾ ਵਿਚਾਰੀ, ਤੇ ਇੱਥੇ ਤੇ ਵੀਰੇ ਚੰਗੇ ਭਲੇ ਤੋਂ ਨਹੀਂ ਰਹਿ ਜਾਂਦਾ।
ये ना जाऊँ।
ਕੋਈ ਗੱਲ ਨਹੀਂ ਮਾਤਾ, ਕੋਈ ਗੱਲ ਨਹੀਂ ਆ। ਗੱਡੀ ਮੈਂ ਖੋਲਦਾ ਵਾਂ, ਮੈਂ ਗੱਡੀ ਖੋਲਦਾ। ਵਾਹਿਗੁਰੂ। ਇੱਕ ਮਿੰਟ ਇੱਥੇ ਖੜ ਜਾ, ਇੱਥੇ ਨਾ ਸਮਾਨ ਲੈ ਲਾਂਗੇ ਕ- ਜਿਹੜਾ। ਵਾਹਿਗੁਰੂ। ਆ ਵੇਖੋ ਵੀਰ, ਆ ਆ ਹਾਲਾਤ ਜੇ ਜਿੱਥੇ ਮਾਤਾ ਰਹਿਣ ਡਈ ਆ। ਸਾਰੇ ਬੰਨੇ ਕੂੜਾ ਹੀ ਕੂੜਾ, ਸਾਰੇ ਜਿਵੇਂ ਸ਼ਹਿਰ ਦਾ ਕੂੜਾ ਜਿਵੇਂ ਇੱਥੇ ਆਇਆ ਹੁੰਦਾ ਵਾ। ਤੇ ਕਹਿਣ ਨੂੰ ਵੀਰੇ ਦਿਲ ਤੇ ਨਹੀਂ ਕਰਦਾ, ਪਰ ਆ ਜਦੋਂ ਤੁਸੀਂ ਸਵੇਰ ਵੇਖੋਗੇ ਨਾ, ਹੁਣ ਰਾਤ ਦੇ ਲਗਭਗ ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਹੋ ਗਿਆ ਵਾ, ਜਦੋਂ ਤੁਸੀਂ ਸਵੇਰ ਵੇਖੋਗੇ ਆ ਸਾਰੀਆਂ ਦੁਕਾਨਾਂ ਹੀ ਦੁਕਾਨਾਂ ਵਾ, ਇਹ ਪੂਰਾ ਬਾਜ਼ਾਰ ਪੂਰਾ ਸ਼ਹਿਰ ਭਰਿਆ ਹੁੰਦਾ ਵਾ ਕਿ ਅਹ, ਇੱਥੇ ਪਬਲਿਕ ਦੀ ਇੰਨੀ ਭੀੜ ਹੁੰਦੀ ਤੇ ਇੱਥੇ ਦਿਨੇ ਗੱਡੀਆਂ ਲੰਘਣੀਆਂ ਔਖੀਆਂ ਹੋ ਜਾਂਦੀਆਂ, ਮੋਟਰਸਾਈਕਲ ਲੰਘਣੇ ਔਖੇ ਹੋ ਜਾਂਦੇ ਆ, ਪਰ ਕਿਸੇ ਨੂੰ ਇਹ ਬਜ਼ੁਰਗ ਮਾਤਾ ਨਹੀਂ ਦਿਖੀ। ਔਰ ਸਾਹਮਣੇ ਵੇਖੋ ਝੌਂਪੜੀ ਆ, ਮਾਤਾ ਦੀ ਝੌਂਪੜੀ ਆ ਹਨਾ। ਸਾਰੇ ਲਾਗੇ ਵੇਖੋ ਕਿੱਡੀਆਂ ਤਗੜੀਆਂ ਤਗੜੀਆਂ ਕੋਠੀਆਂ ਪਈਆਂ ਤਾਂ ਵੇਖੋ, ਪਰ ਕਿਸੇ ਨੂੰ ਵੀ ਬਜ਼ੁਰਗ ਮਾਤਾ ਨਹੀਂ ਦਿਖੀ ਵੀ ਅਹ, ਇਸ ਬਜ਼ੁਰਗ ਮਾਤਾ ਦੀ ਮਦਦ ਕਰ ਸਕੀਏ। ਹੋਰ ਠੀਕ ਠਾਕ ਵੀਰੇ? ਮਾ ਵਾਹ, thank you ਵੀਰੇ। ਮਾਤਾ ਨੂੰ ਲੈਣ ਆਏ ਸੀਗੇ?
ਹਾਂਜੀ, ਇੱਕ ਬੇਨਤੀ ਕਰਨੀ ਹੈ।
ਦੱਸੋ ਜੀ।
ਸੁਣ ਹੋਰ ਪੁੱਛ ਲੈ ਮਰਾਣੇ ਆਸ਼ਰਮ ਜਾਣਾ ਆ ਜਦੋਂ।
ਇੱਕ ਨਾ ਆਪਣੇ ਗੋਇੰਦਵਾਲ ਸਾਹਿਬ। ਠੀਕ ਹੈ ਜੀ, ਕਿਤੇ ਲੰਘਦੇ ਟੱਪਦੇ ਜ਼ਰੂਰ ਆਵਾਂਗੇ
ਕੋਈ
ਤੁਸੀਂ ਜਦੋਂ ਆਉਣਾ
ਦਰਸ਼ਨ ਕਰਨ।
ਗੱਲ ਨਹੀਂ, ਕੋਈ ਗੱਲ ਨਹੀਂ।
ਤੁਸੀਂ ਜਦੋਂ ਆਉਣਾ ਆ ਤੇ ਮੈਨੂੰ ਦੱਸ ਦਿਓ, ਮੈਂ ਲੋਕੇਸ਼ਨ ਭੇਜ।
ਹਾਂ ਹਾਂ, ਪਿੰਡ ਦੇ ਨਾਲ ਹੀ ਆ, ਪਿੰਡ ਦੀ ਫਿਰਨੀ ਤੇ ਆਸ਼ਰਮ।
ਠੀਕ ਹੈ ਜੀ।
ਓਕੇ, thank you ਜੀ। ਓਕੇ, ਵੇਖ ਲਈਏ ਇੱਕ ਵਾਰੀ ਸਮਾਨ ਹਨਾ ਮਾਤਾ ਦਾ। ਤੇ
और पानी की टंकी सामने रोका है,
ਹਾਂਜੀ, ਕੀ ਆ ਮਾਤਾ?
पानी की टंकी सामने रोकना है।
ਪਾਣੀ ਕੀ ਟੈਂਕੀ ਸਾਹਮਣੇ, ਉੱਥੋਂ ਕੀ ਲੈਣਾ ਵਾ?
हाँ, वो देख
ਨਹੀਂ ਨਹੀਂ, ਉਹ ਹੋ ਗਈ ਉਹਨਾਂ ਕੀ ਗੱਲ, ਉਹਨਾਂ ਨੇ ਪੱਖੇ ਦਾ ਕਹਿਣ।
ਓਕੇ, ਠੀਕ ਠੀਕ।
ਹਾਂਜੀ, ਮੈਂ ਕਿਹਾ ਮਾਤਾ ਹੋ ਗਈ ਗੱਲ, ਉਹ ਪੱਖਾ ਦੇ ਗਏ ਉਹਨਾਂ, ਮੈਂ ਕੋਈ
किनका दे दिया,
ਹਾਂ ਹਾਂ ਪਹੁੰਚਾ ਦੂੰਗਾ ਮੈਂ ਸਵੇਰੇ ਉਹਨਾਂ ਕੋਲ, ਠੀਕ ਆ।
ਹੂੰ
किनका पंखा दे दिया।
ਜੱਗੀ,
ਹਾਂ ਹਾਂ,
ਮੇਰਾ
ਪਰਨਾ ਸਾਫ਼ ਕਰੋ ਵੀਰ ਜੀ ਆਪਣਾ।
ਪੰਖਾ
ਮੈਨੂੰ ਕਹਿ ਰਹੇ ਡੇਲਾ ਹੀ ਨਹੀਂ ਹੈਗਾ ਮਾਤਾ ਦਾ ਵਿਚਾਰੇ ਦਾ ਨਾ, ਆਹ ਜਾਲੀ ਲੱਗ ਗਈ ਲੱਗਦਾ ਤੂੰ ਹਨਾ, ਖਤਮ ਹੋ ਗਈ ਅੱਖ।
ਇਹ ਭਾਈ ਇਹ ਇਲਾਜ ਕਰਾਇਆ ਪਰ ਇੰਨਾ ਹੋਇਆ ਨਹੀਂ, ਅੱਖ ਬਹਿ ਗਈ ਇੰਨਾ ਇੰਨੇ ਕਰ। ਹਾਂਜੀ, ਦੇਖੋ ਪਤਾ ਹੱਥਾਂ ਵੇਖ
ਚਲੋ ਧੰਨਵਾਦ ਭਰਾਓ ਤੁਹਾਡਾ ਫਿਰ ਵੀ।
ਭਾਈ, ਮੈਂ ਵੇਖੋ ਜੇ ਤੁਹਾਨੂੰ ਸਮਾਨ ਚਾਹੀਦਾ
ਹਾਂ, ਮੈਂ ਵੇਖ ਲੈਣਾ ਹਨਾ। ਤੇ ਇਹ ਇੱਥੇ ਕਿਸੇ ਦੀ ਨਿਗਾਹ ਨਹੀਂ ਵੀਰੇ ਪਈ ਇੱਥੇ ਯਾਰ।
ਭਾਈ, ਤੁਹਾਨੂੰ ਪਤਾ ਹੀ ਆ ਸਾਰੇ ਆਪੋ ਆਪਣੇ ਕੰਮ ਵਾਲੇ।
ਲੋਕੀ ਵੇਲੋ ਵੀਰੇ ਕੂੜਾ ਸੁੱਟ ਜਾਂਦੇ ਆ, ਤੇ ਵੇਲੋ ਮਾਤਾ ਵੀ ਲਾਗੇ ਪਈ ਆ, ਇਹ ਵੀ ਮਾਤਾ ਵੀ ਇੱਕ ਸਾਥ ਕੂੜੇ ਵਾਂਗੂ ਸੁੱਟੀ ਪਈ ਆਗੇ। ਇਹਦਾ ਵੀ ਕਿਤਾ ਕੋਈ ਵਾਰਸ ਹੈਗਾ ਇੱਥੇ?
ਆਪਾਂ ਤੇ ਆਪ ਇੱਥੇ ਰੈਂਟ ਤੇ ਰਹੀਦਾ ਵਾ। ਮੇਰਾ ਹੁਣ ਮੈਂ ਮੈਂ ਵੀ ਹੁਣ ਜ- ਪਿੰਡ ਕੰਮ ਚਾਲੂ ਕੀਤਾ ਤੇ ਮੈਂ ਹੁਣ ਚੱਲ ਜਾਣਾ।
ਹਾਂ,
ਸਾਨੂੰ ਇਹ ਵੀ ਇਹਦੇ ਇਹ ਮੰਜਾ ਮੇਰੇ ਹਿਸਾਬ ਇਹਨਾਂ ਦੇ, ਜੇ ਖੜਨਾ ਤੁਸੀਂ ਰੱਖ ਸਕਦੇ ਲੈ ਜਾਓ।
ਅੱਛਾ, ਇਹ ਮੰਜਾ ਕਿਹਦਾ ਵੀਰ ਜੀ? ਨਹੀਂ, ਜੇ ਮੰਜਾ ਉਹਨਾਂ ਦਾ, ਉਹਨਾਂ ਨੂੰ ਦੇ ਦਿਓ ਫਿਰ।
ਨਹੀਂ ਨਹੀਂ, ਇਹ ਮੰਜਾ ਮੇਰੇ ਹਿਸਾਬ ਨਾਲ ਇਹਨਾਂ ਦਾ ਹੀ ਹੈ, ਮਾਤਾ ਦਾ ਹੀ ਹੈ। ਜੇ ਤੁਸੀਂ ਖੜ ਸਕਦੇ ਲੈ ਜਾਓ,
ਨਹੀਂ, ਖੜਿਆ ਨਹੀਂ ਜਾਣਾ ਸਾਡੇ ਤੋਂ, ਖੜਿਆ ਨਹੀਂ ਜਾਣਾ ਗੱਡੀ 'ਚ।
ਜੱਗੀ,
ਕਿਉਂਕਿ ਸਮਾਨ ਇਹਨਾਂ ਦਾ ਹੀ ਹੈ, ਸਾਨੂੰ ਤੁਹਾਨੂੰ ਪਤਾ ਨਹੀਂ।
ਹੂੰ ਆ ਆ ਰੈਬਰ, ਆ ਰੈਬਰ ਵੇਖ, ਰੈਬਰ ਖਰਾਬ ਹੋਇਆ।
ਪੱਖੇ ਦਾ ਇੱਕ ਦੱਸਿਆ ਸੀ, ਉਹ ਪੱਖਾ ਰੱਖ।
ਤੁਹਾਡਾ ਕੀ ਨਾਮ?
ਹਾਂਜੀ, ਮਨਜੀਤ ਸਿੰਘ ਜੀ।
ਕੀ ਨਾਮ ਤੁਹਾਡਾ?
ਮਨਜੀਤ ਸਿੰਘ।
ਅੱਛਾ, ਤੁਸੀਂ ਰੋਟੀ ਪਾਣੀ ਤੁਸੀਂ ਦੇ ਕੇ ਜਾਂਦੇ?
ਹੂੰ ਆ ਸਰਵਣ ਵੇਖ ਕੀ ਆ।
ਹਾਂਜੀ ਹਾਂਜੀ।
ਇੱਥੋਂ ਦੇ ਰਹਿਣ ਵਾਲੇ, ਗੋਇੰਦਵਾਲ ਸਾਹਿਬ ਦੇ?
ਨਹੀਂ ਨਹੀਂ ਵੀਰ, ਸਰਹਾਲੀ ਮੇਰਾ ਪਿੰਡ, ਤੁਹਾਡੇ ਨਾਲ ਹੀ ਸਾਡੇ ਨਾਲ ਪਿੰਡ।
ਮੋਹਨ, ਇੱਕ ਮਿੰਟ ਵੇਟ ਕਰ, ਵੇਟ ਕਰ ਮੋਹਨ, ਆਵਾਜ਼ ਨਹੀਂ ਹੋਣੀ ਮੋਹਨ ਕੁਝ ਵੀ।
ਹਾਂਜੀ
ਆ ਫੜ ਮਾਤਾ ਦਾ। ਆ ਇੱਕ ਵਾਰੀ ਮੋਹਨ ਇੱਥੇ ਲਾਗੇ ਲਿਆ ਕੇ ਵਿਖਾਈ। ਇੱਧਰ ਦੇਖ, ਆ ਵੀ ਜੀ ਬਿਸਤਰ ਜੇ ਮਾਤਾ ਦਾ, ਇੱਧਰ ਦੇਖੋ।
ਪ੍ਰਭਪੁੱਤ ਪਾਸੇ, ਪ੍ਰਭਪੁੱਤ ਸਾਈਡ ਤੇ।
ਉੱਤੇ ਵਿਚਾਰੀ ਲੈਟਰਿਨ ਬਾਥਰੂਮ ਉੱਤੇ ਕਰਦੀ। ਵੀਰੇ, ਜੇ ਤੁਰਿਆ ਨਹੀਂ ਜਾਂਦਾ ਤੇ ਫਿਰ ਟਾਇਲਟ ਵਿਚਾਰੀ ਕਿੱਥੇ ਜਾਂਦੀ ਹੋਊਗੀ? ਉਹਨਾਂ ਦਾ ਇੱਥੇ ਬਹਿ ਬੂ ਜਾਂਦੀ ਵਿੱਚ ਹੀ ਹੈ ਨਾ, ਹਨਾ।
ਹਾਂਜੀ, ਤਾਂ ਹੀ ਇੰਨਾ ਹਾਲਤ ਖਰਾਬ ਹੋਈ।
ਹੋਰ ਤੇ ਨਹੀਂ ਸਰਵਣ ਕੁਝ ਖੜਨ ਵਾਲਾ ਹੈਗਾ। ਜਾਂ ਆ ਆ ਇੱਕ ਆ ਲੈ ਲੈ ਇੱਕ, ਤੇ ਭਾਂਡੇ ਰਹਿਣ ਦੇ ਵੀ,
ਭਾਂਡੇ ਵੇਖ ਵੀ ਜੀ, ਤੁਹਾਡੇ ਕੰਮ ਦੇ ਆਉਂਦੇ ਤਾਂ।
ਪਹਿਲੀ ਗੱਲ ਜੱਗੀ, ਰਹਿਣ ਦੋ ਆ ਵੀ।
ਕੰਬਲ ਵੀ ਰਹਿੰਦਾ ਏ। ਹਾਂ, ਉਹ ਦੋ ਹਾਲਤ ਉਹਦੀ ਸਹੀ ਸੀ। ਅਮੋਨੇ ਕਰੀ ਸਾਰਾ ਅੰਦਰੋਂ ਵਿਖਾ, ਹਾਲਾਤ ਵਿਖਾ। ਅੰਦਰ ਆ ਜਾ ਕਰੀ, ਅੰਦਰ ਕਿਉਂ ਨਹੀਂ ਹੁੰਦਾ ਡਰਦਾ?
ਆਉਂਦਿਆਂ ਵਾਂ ਮੈਂ ਅੰਦਰ।
ਇੱਧਰ ਹਾਲਾਤ ਵਿਖਾ। ਆ ਵੀਰੇ ਹਾਲਾਤ ਜੇ ਇੱਧਰ ਦੇਖੋ
ਸਾਰੇ ਸਾਰੇ ਸੀਨ ਵਿਖਾਤੇ ਆ ਵੀਰ।
ਹਨਾ, ਗ੍ਰਹਿ ਤੇ ਇੱਕ ਸਾਦੀ ਨਰਕ 'ਚ ਰਹਿਣ ਦੀ ਮਾਤਾ ਦੇ। ਚਲੋ ਆ ਬਾਹਰ ਆ ਹੁਣ। ਕੀ ਨਾਮ ਵੀਰ ਜੀ ਆਪਣਾ, ਕੀ ਨਾਮ ਆ?
ਤੂੰ ਬੇਟਾ
ਮਨਜੀਤ ਸਿੰਘ ਵੀਰ ਜੀ।
ਮਨ ਮਨਜੀਤ ਸਿੰਘ।
ਹਾਂਜੀ।
ਮੋਹਨ ਇਧਰ ਇੱਧਰ ਆਇਓ ਨਾਲ ਮਾੜੇ। ਵੇਖੋ
ਅਸਲ।
ਚਲੋ ਧੰਨਵਾਦ ਕਰਦੇ ਵੀਰ ਜੀ ਅਸੀਂ ਆ ਵੀਰ ਜੀ ਹੁਣਾਂ ਦਾ। ਆ ਕੀ ਨਾਮ ਵੀਰ ਜੀ ਦੱਸਿਆ ਤੁਸੀਂ ਆਪਣਾ?
ਮਨਜੀਤ ਸਿੰਘ ਭਾਜੀ, ਸਰਹਾਲੀ।
ਮਨਜੀਤ ਸਿੰਘ। ਪਿੰਡ ਕਿਹੜਾ ਆਪਣਾ? ਤੁਸੀਂ ਇਦਾਂ ਮਾਤਾ ਜੀ ਹੁਣਾਂ ਨੂੰ ਕਿੱਦਾਂ ਜਾਣਦੇ?
ਅਸੀਂ ਵੀਰ ਜੀ ਇੱਥੇ ਰਹਿੰਦੇ ਹਾਂ, ਰੈਂਟ ਤੇ ਰਹਿੰਦੇ ਅਸੀਂ ਇੱਥੇ, ਤੇ ਜਦੋਂ ਹਾਂਜੀ ਹਾਂਜੀ ਲੰਘਦੇ ਆਉਂਦੇ, ਜਦੋਂ ਅਸੀਂ ਜਾਂਦੇ ਰਹੇ ਉਦੋਂ ਵੇਂਹਦੇ ਰਹੇ ਮਾਤਾ ਜੀ ਨੂੰ।
ਅੱਛਾ, ਉਹਨੂੰ ਕੈਮਰਾ ਨੂੰ ਕਰਿਓ। ਅੱਛਾ ਜੀ,
ਹਾਂਜੀ, ਫਿਰ ਇਹਨਾਂ ਦੇ ਘਰ ਵਾਲੇ ਇੱਥੇ ਮੋਚੀ ਦਾ ਕੰਮ ਕਰਦੇ, ਉਹਨੂੰ ਪੂਰੇ ਹੋ ਗਏ ਮੈਂ ਦੋ ਤਿੰਨ ਸਾਲ ਹੋ ਗਏ।
ਚਲੋ ਧੰਨਵਾਦ ਭਰਾ ਜੀ ਤੁਹਾਡਾ।
ਹਾਂਜੀ ਹਾਂਜੀ
ਤੇ ਵੇਖੋ ਮੈਂ ਹੁਣੇ ਅਹ, ਪਹਿਲਾਂ ਵੀ ਕਹਿ ਰਿਹਾ ਸੀਗਾ ਕਿ ਵੀਰੋ ਗੋਇੰਦਵਾਲ ਸਾਹਿਬ ਦੀ ਹੱਬ ਵਾ, ਚੌਂਕ ਦੇ ਨਾਲ ਖਲੋਤੇ ਹਾਂ ਅਸੀਂ, ਤੇ ਇੱਥੇ ਇੰਨੀ ਪਬਲਿਕ ਜਾਂਦੀ ਆ ਆਉਂਦੀ ਆ, ਰੋਜ਼ ਆਪੋ ਆਪਣੇ ਕੰਮਾਂ ਕਾਰਾਂ 'ਚ ਜਾਂਦੀ ਆ, ਪਰ ਕਿਸੇ ਨੂੰ ਮਾਤਾ ਨਹੀਂ ਇਹ ਦਿਖੀ। ਆਹ ਹਾਲਾਤ ਹੋ ਗਏ। ਲੋਕੀ ਆ ਵੇਲੋ ਰਾਤ ਦੇ ਗਿਆਰਾਂ ਵਜੇ ਵੀ ਇੱਥੋਂ ਦੀ ਗੱਡੀਆਂ ਲੰਘਣ ਡੀਆਂ ਵਾ। ਲੋਕੀ ਇੰਨੇ ਮਤਲਬੀ ਹੋ ਗਏ ਆ, ਇੰਨੇ ਸੈਲਫਿਸ਼ ਹੋ ਗਏ ਆ। ਤੁਸੀਂ ਜੋ ਇੱਥੋਂ ਖਰੀਦਣਾ ਤੁਹਾਨੂੰ ਮਿਲ ਸਕਦਾ, ਪਰ ਇਨਸਾਨੀਅਤ ਮਿਲਣੀ ਔਖੀ ਹੋ ਗਈ ਅੱਜ ਕੱਲ੍ਹ। ਜਿੱਥੇ ਲੋਕੀ ਕੂੜਾ ਸੁੱਟਦੇ ਆ, ਉੱਥੇ ਇੱਕ ਮਾਤਾ ਵੀ ਵਿਚਾਰੀ ਜਿਹੜੀ ਇੱਕ ਲਵਾਰਸ ਮਾਤਾ, ਉਹ ਵੀ ਇੱਕ ਹਿਸਾਬ ਦੀ ਅਹ, ਸੁੱਟ ਬਸੁੱਟੀ ਹੋਈ ਪਈ ਆ। ਕੋਈ ਉਹਦਾ ਵਾਰਸ ਨਹੀਂ ਹੈਗਾ, ਕੋਈ ਉਹਦਾ ਲੈਣਾ ਨਹੀਂ, ਕੋਈ ਦੇਣਾ ਨਹੀਂ ਆ। ਤੇ ਆ ਇੱਥੋਂ ਮੈਂ ਹੁਣ ਤੁਹਾਨੂੰ ਇੱਕ ਗੱਲ ਦੱਸਾਂ ਵੀਰ ਜੀ, ਇੱਥੋਂ ਸਿਰਫ ਤੇ ਸਿਰਫ ਸੌ ਮੀਟਰ ਦੀ ਦੂਰੀ ਤੇ, ਡੇਢ ਸੌ ਮੀਟਰ ਦੀ ਦੂਰੀ ਤੇ ਵੀਰ ਜੀ ਅਨਾਥ ਆਸ਼ਰਮ ਆ।
ਹਾਂਜੀ।
ਮੈਂ ਨਾਂ ਨਹੀਂ ਲੈਣਾ ਕਿਉਂਕਿ ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਹੁੰਦਾ, ਪਰ ਮੈਂ ਉਹਨਾਂ ਦੀ ਨਹੀਂ ਮੈਂ ਗੱਲ ਕਰ ਰਿਹਾ। ਇੱਥੋਂ ਸੌ ਮੀਟਰ ਦੀ ਦੂਰੀ ਤੇ ਇੱਥੇ ਪਿੰਗਲਵਾੜਾ ਵਾ, ਪਰ ਕਿਸੇ ਦੀ ਇੰਨੀ ਹਿੰਮਤ ਨਹੀਂ ਪਈ ਕਿ ਅਸੀਂ ਪਿੰਗਲਵਾੜ ਵਾ- ਪਿੰਗਲਵਾਲ ਵਾਲਿਆਂ ਨੂੰ ਹੀ ਇਨਫੋਰਮ ਕਰ ਦਈਏ ਕਿ ਕੋਈ ਮਾਤਾ ਇੱਥੇ ਲਵਾਰਸ ਹਾਲਤ ਦੇ ਵਿੱਚ ਰਹਿ ਰਹੀ ਆ। ਇੱਥੇ ਜਿੱਥੋਂ ਆਪਾਂ ਚੌਂਕ ਚੋਂ ਮੁੜੇ ਆ ਨਾ, ਗੋਲ ਚੌਂਕ ਚੋਂ ਮੁੜੇ ਆ, ਇੱਥੇ ਨਾਲ ਹੀ ਪਿੰਗਲਵਾੜਾ ਜੀ। ਵੇਖੋ ਵੀਰੋ, ਆਹ ਹਾਲਾਤ ਆਪਣੇ ਪੰਜਾਬ ਦੇ। ਤੇ ਸੋ ਜ਼ਰੂਰ ਇਹੋ ਜਿਹੀਆਂ ਮਾਵਾਂ ਦੀਆਂ ਦੁਆਵਾਂ ਲਿਆ ਕਰੋ, ਇਹ ਦੁਆਵਾਂ ਤੁਹਾਨੂੰ ਬੜੀਆਂ ਬਦ ਦੁਆਵਾਂ ਤੋਂ ਬਲ- ਬਚਾਉਣਗੀਆਂ। ਤੇ ਹੁਣ ਆਪਾਂ ਮਾਤਾ ਨੂੰ ਚਲੋ ਲੈ ਕੇ ਚੱਲੇ ਹਾਂ ਆਸ਼ਰਮ ਦੇ ਵਿੱਚ, ਪਰ ਜੀ ਕਰਦਾ ਵਾ ਕਿ ਆ ਇੱਕ ਵਾਰੀ ਸੰਗਤ ਨੂੰ ਇਹ ਚੀਜ਼ ਵਿਖਾਈ ਜਾਵੇ, ਦੁਬਾਰਾ ਵਿਖਾਈ ਜਾਵੇ, ਵਾਰ-ਵਾਰ ਵਿਖਾਈ ਜਾਵੇ, ਤਾਂ ਜੋ ਆ ਇੱਕ ਮਿਹਣਾ ਵੱਜ ਸਕੇ ਇਹਨਾਂ ਲੋਕਾਂ ਨੂੰ ਕਿ ਜਿਹੜਾ ਵੇਖ ਕੇ ਅਣਦੇਖਾ ਕਰ ਦਿੰਦੇ ਆ। ਯਾਰ ਰੱਬ ਨਾ ਕਰੇ ਕੱਲ ਨੂੰ, ਆਹ ਵੇਖੋ ਹੁਣੇ ਕੋਈ ਕੂੜਾ ਸੁੱਟ ਕੇ ਗਿਆ, ਰੱਬ ਨਾ ਕਰੇ ਕੱਲ ਨੂੰ ਤੁਹਾਡੇ ਨਾਲ ਵੀ ਕੋਈ ਇਹੋ ਜਿਹਾ ਹਾਲਾਤ ਬੀਤ ਜਾਵੇ। ਠੀਕ ਹੈ ਜੀ। ਤੇ ਜੇਕਰ ਕੁਛ ਆਪਾਂ ਚੰਗਾ ਕੀਤਾ ਹੋਊ, ਕਿਸੇ ਦੀ ਮਦਦ ਕੀਤੀ ਹੋਊਗੀ, ਤੇ ਕੱਲ ਨੂੰ ਆਪਣੀ ਵੀ ਕੋਈ ਮਦਦ ਕਰੂਗਾ। ਪਰ ਦੁਨੀਆ ਵੀ ਦੀ ਮਤਲਬ ਹੀ ਹੋਈ ਪਈ ਆ। ਚਲੋ ਧੰਨਵਾਦ ਵੀਰ ਜੀ ਤੁਹਾਡਾ, thank you ਤੁਹਾਡਾ।
ਅੰਕਲ ਸੁੱਟ ਕੇ ਗਿਆ ਕੂੜਾ ਅੰਕਲ।
ਚੱਲ ਓਕੇ, ਨਹੀਂ ਬਸ thank you, ਧੰਨਵਾਦ ਜੀ, ਚੱਲੀਏ।
ਆ ਜਾਓ ਵੀਰ ਜੀ, ਆ ਜਾਓ। ਨਹੀਂ, ਚਾਹ ਦੁੱਧ ਪੀ ਕੇ ਆ ਜਾਓ।
ਨਹੀਂ ਨਹੀਂ ਬਸ ਮੇਰਾ ਵਾਹਿਗੁਰੂ ਦੀਆਂ।
ਨਹੀਂ, ਆ ਜਾਓ, ਨਾਲ ਹੀ ਭਾਜੀ ਘਰ ਆ ਜਾਓ।
ਨਹੀਂ ਚੱਲੀਏ ਹੁਣ, ਨਹੀਂ ਕੋਈ ਗੱਲ ਨਹੀਂ, ਫੇਰ ਕਿਤੇ ਸਹੀ।
ਨਹੀਂ, ਆ ਜਾਓ, ਆ ਜਾਓ।
ਠੀਕ ਹੈ ਜੀ। ਹੈਂ ਚਲੋ ਯਾਰ, ਇਹ ਗੱਡੀ ਇੱਥੇ ਖਿਲਾਰਨੀ ਕਿ ਕਿਤੇ ਅੱਗੇ?
ਨਹੀਂ, ਆ ਜਾਓ ਦਸ ਮਿੰਟ। ਨਹੀਂ ਨਹੀਂ, ਗੱਡੀ ਉੱਥੇ ਲੈ ਜਾਣੀ ਆ।
ਅੱਛਾ ਚਲੋ ਜਾ
ਮੈਂ ਪਤਾ ਖੋਲਿਆ ਹੈ।
ਹਾਕੀ ਆਂਟੀ ਦੀ ਹਾਕੀ ਕਿੱਥੇ ਰੱਖੀ?
ਵਾਹਿਗੁਰੂ।
ਮੈਂ ਮੰਮਾ ਨੂੰ ਫੋਨ।
ਆ ਦਿਖਾਏ।